German,
ਸਤਿ ਸ਼੍ਰੀ ਅਕਾਲ।
ਪੈਰ ਕਿੱਥੇ ਰੱਖਦਾ ਹੁੰਦਾ ਫਿਰ ਹੁਣ?
ਮੈਨੂੰ ਜੀ ਹੁਣ ਫੀਲ ਹੋ ਰਿਹਾ ਕਿ ਪੈਰ ਸੱਚੀ ਨਹੀਂ ਹੋਣਾ ਚਾਹੀਦਾ ਸੀਗਾ ਤੇ ਮੈਂ ਮਾਫੀ ਮੰਗਦਾ ਕਿ ਮੇਰਾ ਉੱਥੇ ਪੈਰ ਸੀਗਾ, ਜਾਣ ਦਿੰਦਾ ਬਾਲ ਤੇ ਚੰਗੀ ਰਹਿਣੀ ਸੀਗੀ।
ਤੇ ਨਹੀਂ, ਬੜਾ ਵਧੀਆ ਤੁਹਾਡਾ ਜਿਹੜਾ ਡਿਫੈਂਸ। ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ। ਖਾਸ ਤੌਰ ਤੇ ਤੁਹਾਨੂੰ ਤਾਂ ਇੱਧਰਲੀ ਡੀ ਚੋਂ ਦੂਜੀ ਡੀ ਤੱਕ ਵੀ ਅਸੀਂ 10 ਸਕਿੰਟਾਂ 'ਚ ਦੇਖਦੇ ਸੀ, ਉੱਧਰਲੀ ਡੀ ਤੱਕ ਜਾਣਾ।
ਬਿਲਕੁਲ ਸਰ, ਉਹ ਸਾਡਾ ਮਤਲਬ ਗੇਮ ਦਾ ਹੀ ਇੱਦਾਂ ਪਲਾਨ ਸੀਗਾ ਵੀ ਆਪਾਂ ਇੱਦਾਂ ਖੇਡਾਂਗੇ ਤੇ ਕਾਫੀ ਹਰਮਨ ਹੋਣੀ ਰੋਕਦੇ ਰਹੇ ਵੀ ਅੱਗੇ ਨਹੀਂ ਜਾਣਾ, ਪਿੱਛੇ ਆ ਰਾ, ਪਰ ਹੁਣ ਕੀ ਕਰੀਏ, ਜਾਣਾ ਹੀ ਪੈਂਦਾ ਅੱਗੇ ਵੀ।
ਪੈਰ ਲੱਗੇ ਨੇ ਵੀ।
ਉਹ ਪੈਰ ਲੱਗੇ ਤੇ ਵੀ ਜਾਣਾ ਪੈਣਾ, ਕਵਰ ਕਰਨਾ ਪੈਣਾ ਹੀ ਉਹਨੂੰ।
ਜਾਣਾ ਪੈਣਾ।
Thank you sir.
Very good, very good. German,
ਸਤਿ ਸ਼੍ਰੀ ਅਕਾਲ।
ਪੈਰ ਕਿੱਥੇ ਰੱਖਦਾ ਹੁੰਦਾ ਫਿਰ ਹੁਣ?
ਮੈਨੂੰ ਜੀ ਹੁਣ ਫੀਲ ਹੋ ਰਿਹਾ ਕਿ ਪੈਰ ਸੱਚੀ ਨਹੀਂ ਹੋਣਾ ਚਾਹੀਦਾ ਸੀਗਾ ਤੇ ਮੈਂ ਮਾਫੀ ਮੰਗਦਾ ਕਿ ਮੇਰਾ ਉੱਥੇ ਪੈਰ ਸੀਗਾ, ਜਾਣ ਦਿੰਦਾ ਬਾਲ ਤੇ ਚੰਗੀ ਰਹਿਣੀ ਸੀਗੀ।
ਤੇ ਨਹੀਂ, ਬੜਾ ਵਧੀਆ ਤੁਹਾਡਾ ਜਿਹੜਾ ਡਿਫੈਂਸ। ਖਾਸ ਤੌਰ ਤੇ ਤੁਹਾਨੂੰ ਤਾਂ ਇੱਧਰਲੀ ਡੀ ਚੋਂ ਦੂਜੀ ਡੀ ਤੱਕ ਵੀ ਅਸੀਂ 10 ਸਕਿੰਟਾਂ 'ਚ ਦੇਖਦੇ ਸੀ, ਉੱਧਰਲੀ ਡੀ ਤੱਕ ਜਾਣਾ।
ਬਿਲਕੁਲ ਸਰ, ਉਹ ਸਾਡਾ ਮਤਲਬ ਗੇਮ ਦਾ ਹੀ ਇੱਦਾਂ ਪਲਾਨ ਸੀਗਾ ਵੀ ਆਪਾਂ ਇੱਦਾਂ ਖੇਡਾਂਗੇ ਤੇ ਕਾਫੀ ਹਰਮਨ ਹੋਣੀ ਰੋਕਦੇ ਰਹੇ ਵੀ ਅੱਗੇ ਨਹੀਂ ਜਾਣਾ, ਪਿੱਛੇ ਆ ਰਾ, ਪਰ ਹੁਣ ਕੀ ਕਰੀਏ, ਜਾਣਾ ਹੀ ਪੈਂਦਾ ਅੱਗੇ ਵੀ।
ਪੈਰ ਲੱਗੇ ਨੇ ਵੀ।
ਉਹ ਪੈਰ ਲੱਗੇ ਤੇ ਵੀ ਜਾਣਾ ਪੈਣਾ, ਕਵਰ ਕਰਨਾ ਪੈਣਾ ਹੀ ਉਹਨੂੰ।
ਜਾਣਾ ਪੈਣਾ।
Thank you, sir.
Very good. German, ਪੈਰ ਪੈਰ ਕਿੱਥੇ ਰੱਖਦਾ ਹੁੰਦਾ ਫਿਰ ਹੁਣ?
ਸਤਿ ਸ਼੍ਰੀ ਅਕਾਲ। ਮੈਨੂੰ ਜੀ ਹੁਣ ਫੀਲ ਹੋ ਰਿਹਾ ਕਿ ਪੈਰ ਸੱਚੀ ਨਹੀਂ ਹੋਣਾ ਚਾਹੀਦਾ ਸੀਗਾ ਤੇ ਮੈਂ ਮਾਫੀ ਮੰਗਦਾ ਕਿ ਮੇਰਾ ਉੱਥੇ ਪੈਰ ਸੀਗਾ, ਜਾਣ ਦਿੰਦਾ ਬਾਲ ਤੇ ਚੰਗੀ ਰਹਿਣੀ ਸੀਗੀ।
ਤੇ ਨਹੀਂ, ਬੜਾ ਵਧੀਆ ਤੁਹਾਡਾ ਜਿਹੜਾ ਡਿਫੈਂਸ, ਖਾਸ ਤੌਰ ਤੇ ਤੁਹਾਨੂੰ ਤਾਂ ਇੱਧਰਲੀ ਡੀ ਚੋਂ ਦੂਜੀ ਡੀ ਤੱਕ ਵੀ ਅਸੀਂ 10 ਸਕਿੰਟਾਂ 'ਚ ਦੇਖਦੇ ਸੀ, ਉੱਧਰਲੀ ਡੀ ਤੱਕ ਜਾਣਾ।
ਬਿਲਕੁਲ ਸਰ, ਉਹ ਸਾਡਾ ਮਤਲਬ ਗੇਮ ਦਾ ਹੀ ਇੱਦਾਂ ਪਲਾਨ ਸੀਗਾ ਵੀ ਆਪਾਂ ਇੱਦਾਂ ਖੇਡਾਂਗੇ ਤੇ ਕਾਫੀ ਹਰਮਨ ਹੋਣੀ ਰੋਕਦੇ ਰਹੇ ਵੀ ਅੱਗੇ ਨਹੀਂ ਜਾਣਾ, ਪਿੱਛੇ ਆ ਰਾ, ਪਰ ਹੁਣ ਕੀ ਕਰੀਏ, ਜਾਣਾ ਹੀ ਪੈਂਦਾ ਅੱਗੇ ਵੀ।
ਪੈਰ ਲੱਗੇ ਨੇ ਵੀ।
ਉਹ ਪੈਰ ਲੱਗੇ ਤੇ ਵੀ ਜਾਣਾ ਪੈਣਾ, ਕਵਰ ਕਰਨਾ ਪੈਣਾ ਹੀ ਉਹਨੂੰ। Thank you, sir.
Very good. Very good. German, ਪੈਰ ਪੈਰ ਕਿੱਥੇ ਰੱਖਦਾ ਹੁੰਦਾ ਫਿਰ ਹੁਣ?
ਸਤਿ ਸ਼੍ਰੀ ਅਕਾਲ। ਮੈਨੂੰ ਜੀ ਹੁਣ ਫੀਲ ਹੋ ਰਿਹਾ ਕਿ ਪੈਰ ਸੱਚੀ ਨਹੀਂ ਹੋਣਾ ਚਾਹੀਦਾ ਸੀਗਾ ਤੇ ਮੈਂ ਮਾਫੀ ਮੰਗਦਾ ਕਿ ਮੇਰਾ ਉੱਥੇ ਪੈਰ ਸੀਗਾ, ਜਾਣ ਦਿੰਦਾ ਬਾਲ ਤੇ ਚੰਗੀ ਰਹਿਣੀ ਸੀਗੀ।
ਤੇ ਨਹੀਂ, ਬੜਾ ਵਧੀਆ ਤੁਹਾਡਾ ਜਿਹੜਾ ਡਿਫੈਂਸ, ਖਾਸ ਤੌਰ ਤੇ ਤੁਹਾਨੂੰ ਤਾਂ ਇੱਧਰਲੀ ਡੀ ਚੋਂ ਦੂਜੀ ਡੀ ਤੱਕ ਵੀ ਅਸੀਂ 10 ਸਕਿੰਟਾਂ 'ਚ ਦੇਖਦੇ ਸੀ, ਉੱਧਰਲੀ ਡੀ ਤੱਕ ਜਾਣਾ।
ਬਿਲਕੁਲ ਸਰ, ਉਹ ਸਾਡਾ ਮਤਲਬ ਗੇਮ ਦਾ ਹੀ ਇੱਦਾਂ ਪਲਾਨ ਸੀਗਾ ਵੀ ਆਪਾਂ ਇੱਦਾਂ ਖੇਡਾਂਗੇ ਤੇ ਕਾਫੀ ਹਰਮਨ ਹੋਣੀ ਰੋਕਦੇ ਰਹੇ ਵੀ ਅੱਗੇ ਨਹੀਂ ਜਾਣਾ, ਪਿੱਛੇ ਆ ਰਾ, ਪਰ ਹੁਣ ਕੀ ਕਰੀਏ, ਜਾਣਾ ਹੀ ਪੈਂਦਾ ਅੱਗੇ ਵੀ।
ਪੈਰ ਲੱਗੇ ਨੇ ਵੀ।
ਉਹ ਪੈਰ ਲੱਗੇ ਤੇ ਵੀ ਜਾਣਾ ਪੈਣਾ, ਕਵਰ ਕਰਨਾ ਪੈਣਾ ਹੀ ਉਹਨੂੰ। Thank you, sir.
Very good. Very good.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।